Hallelujah, hallelujah, hallelujah. ਸੱਚੇ ਅਤੇ ਜਿਉਂਦੇ ਪਰਮੇਸ਼ਰ ਜੀ, ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਇਸ ਨਵੇਂ ਸੁੰਦਰ ਸਮੇਂ ਲਈ। ਪ੍ਰਭੂ ਜੀ, ਤੁਸੀਂ ਸਾਨੂੰ ਨਵਾਂ ਦਿਨ ਦਿੱਤਾ, ਨਵਾਂ ਸਾਹ ਦਿੱਤਾ, ਨਵੀਂ ਆਸ ਦਿੱਤੀ। ਮੇਰੇ ਮਹਾਨ ਪਰਮੇਸ਼ਰ ਜੀ, ਅਸੀਂ ਤੁਹਾਡੀ ਕਿਰਪਾ ਅਤੇ ਦਇਆ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ, ਅੱਜ ਸਾਡੇ ਮਨਾਂ, ਦਿਲਾਂ ਤੇ ਜੀਵਨਾਂ ਵਿੱਚ ਆਓ, ਸਾਨੂੰ ਸਹੀ ਰਸਤਾ ਦਿਖਾਓ, ਸਾਨੂੰ ਬੁੱਧੀ ਦਿਓ, ਸਾਨੂੰ ਸ਼ਾਂਤੀ ਦਿਓ। ਪ੍ਰਭੂ ਜੀ, ਅਸੀਂ ਤੁਹਾਡੇ ਅੱਗੇ ਆਪਣੀ ਜ਼ਿੰਦਗੀ ਸੌਂਪਦੇ ਹਾਂ। ਪ੍ਰਭੂ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਰਾਤ ਨੂੰ ਸੰਭਾਲਿਆ, ਮਿੱਠੀ ਨੀਂਦ ਦਿੱਤੀ, ਸਾਨੂੰ ਸੁਰੱਖਿਅਤ ਰੱਖਿਆ। ਅੱਜ ਤੁਸੀਂ ਸਾਨੂੰ ਜਗਾਇਆ, ਚਾਨਣ ਦਿੱਤਾ, ਸੂਰਜ ਦੀ ਰੋਸ਼ਨੀ ਦਿੱਤੀ। ਇਸ ਲਈ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਭੋਜਨ ਦਿੰਦੇ ਹੋ, ਕੱਪੜੇ ਦਿੰਦੇ ਹੋ, ਰਹਿਣ ਲਈ ਘਰ ਦਿੰਦੇ ਹੋ, ਸਾਨੂੰ ਕੰਮ ਅਤੇ ਕਮਾਈ ਦਿੰਦੇ ਹੋ। ਮੇਰੇ ਮਹਾਨ ਪਰਮੇਸ਼ਰ ਜੀ, ਪਵਿੱਤਰ, ਮਹਾਨ ਅਤੇ ਸੱਚੇ ਪਰਮੇਸ਼ਰ ਜੀ, ਅਸੀਂ ਤੁਹਾਡੇ ਅੱਗੇ ਨੀਵਾਂ ਹੋ ਕੇ ਆਏ ਹਾਂ। ਤੁਸੀਂ ਸਾਡੇ ਰਾਜਾ ਹੋ, ਸਾਡੇ ਰਖਵਾਲੇ ਹੋ, ਸਾਡੇ ਪਿਤਾ ਹੋ। ਸਾਡੇ ਦਿਲ, ਮਨ ਅਤੇ ਆਤਮਾ ਨਾਲ ਅਸੀਂ ਤੁਹਾਡੀ ਸਤਿਕਾਰ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਅਲਫਾ ਅਤੇ ਓਮੇਗਾ ਹੋ, ਸ਼ੁਰੂ ਅਤੇ ਅੰਤ ਹੋ, ਆਕਾਸ਼ ਅਤੇ ਧਰਤੀ ਦੇ ਸਿਰਜਣਹਾਰ ਹੋ। ਪ੍ਰਭੂ ਜੀ, ਅੱਜ ਦਾ ਸਵੇਰ ਤੁਹਾਡਾ ਤੋਹਫਾ ਹੈ। ਰਾਤ ਦੇ ਅੰਧਕਾਰ ਤੋਂ ਬਾਅਦ ਚਾਨਣ ਦਿੱਤਾ, ਸਾਨੂੰ ਨਵਾਂ ਸਾਹ, ਨਵੀਂ ਤਾਕਤ ਅਤੇ ਨਵੀਂ ਉਮੀਦ ਦਿੱਤੀ। ਤੁਸੀਂ ਸਾਨੂੰ ਪਰਿਵਾਰ ਦਿੱਤਾ, ਦੋਸਤ ਦਿੱਤੇ, ਸਾਨੂੰ ਭੋਜਨ ਦਿੱਤਾ, ਪਾਣੀ ਦਿੱਤਾ, ਘਰ ਦਿੱਤਾ। ਹਰ ਛੋਟੀ ਅਤੇ ਵੱਡੀ ਬਰਕਤ ਲਈ ਧੰਨਵਾਦ। ਪ੍ਰਭੂ ਜੀ, ਅਸੀਂ ਅਕਸਰ ਗਲਤ ਰਸਤੇ ਤੇ ਚੱਲ ਜਾਂਦੇ ਹਾਂ। ਗੁੱਸਾ, ਈਰਖਾ, ਨਫ਼ਰਤ ਅਤੇ ਹੰਕਾਰ ਸਾਡੇ ਦਿਲ ਵਿੱਚ ਆ ਜਾਂਦਾ ਹੈ। ਕਿਰਪਾ ਕਰਕੇ ਸਾਨੂੰ ਮਾਫ ਕਰੋ। ਯਿਸੂ ਮਸੀਹ ਜੀ, ਤੁਹਾਡਾ ਲਹੂ ਸਾਨੂੰ ਸਾਫ਼ ਕਰਦਾ ਹੈ। ਸਾਡੇ ਦਿਲ ਨੂੰ ਨਵਾਂ ਬਣਾਓ, ਸਾਡੇ ਮਨ ਨੂੰ ਸ਼ਾਂਤ ਕਰੋ। ਪ੍ਰਭੂ ਜੀ, ਅਸੀਂ ਤੁਹਾਡੇ ਉੱਤੇ ਭਰੋਸਾ ਕਰਦੇ ਹਾਂ। ਦੁਨੀਆ ਸਾਨੂੰ ਛੱਡ ਸਕਦੀ ਹੈ, ਪਰ ਤੁਸੀਂ ਕਦੇ ਨਹੀਂ ਛੱਡਦੇ। ਸਾਨੂੰ ਹਮੇਸ਼ਾ ਤੁਹਾਡੀ ਹਾਜ਼ਰੀ ਮਹਿਸੂਸ ਹੁੰਦੀ ਹੈ। ਪ੍ਰਭੂ ਜੀ, ਅਸੀਂ ਤੁਹਾਡੇ ਕੋਲ ਮੰਗਦੇ ਹਾਂ ਸਰੀਰਕ ਚੰਗਿਆਈ, ਆਰਥਿਕ ਬਰਕਤ, ਦਿਲ ਦੀ ਸ਼ਾਂਤੀ, ਪਰਿਵਾਰ ਵਿੱਚ ਪ੍ਰੇਮ, ਦੁਸ਼ਮਣਾਂ ਤੋਂ ਸੁਰੱਖਿਆ। ਪ੍ਰਭੂ ਜੀ, ਜੋ ਵੀ ਕੁਝ ਅਸੀਂ ਮੰਗਦੇ ਹਾਂ, ਉਹ ਤੁਹਾਡੀ ਇੱਛਾ ਅਨੁਸਾਰ ਸਾਨੂੰ ਦਿਓ। ਪਿਤਾ, ਹਰ ਮਾਂ ਪਿਓ ਦੇ ਦਿਲ ਵਿੱਚ ਸ਼ਾਂਤੀ ਭਰ ਦਿਓ। ਬੱਚਿਆਂ ਨੂੰ ਗਲਤ ਰਸਤੇ ਤੋਂ ਬਚਾਓ, ਉਹਨੂੰ ਸੱਚ, ਇਮਾਨਦਾਰੀ ਅਤੇ ਦਇਆ ਸਿਖਾਓ।
ਪ੍ਰਭੂ ਜੀ, ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਲਈ ਦਰਵਾਜ਼ੇ ਖੋਲ੍ਹੋ। ਜੋ ਲੋਕ ਕਰਜ਼ੇ ਵਿੱਚ ਹਨ, ਉਹਨਾਂ ਨੂੰ ਮੁਕਤੀ ਦਿਓ। ਸਾਡੇ ਹੱਥਾਂ ਦੇ ਕੰਮ ਨੂੰ ਆਸ਼ੀਰਵਾਦ ਦਿਓ। ਪ੍ਰਭੂ ਜੀ, ਸਾਨੂੰ ਹਰੇਕ ਬੁਰਾਈ ਤੋਂ ਬਚਾਓ, ਹਰੇਕ ਨਕਾਰਾਤਮਕ ਡਰ ਅਤੇ ਚਿੰਤਾ ਨੂੰ ਦੂਰ ਕਰੋ। ਸਾਡੇ ਘਰਾਂ ਦੇ ਦਰਵਾਜ਼ਿਆਂ ਤੇ ਆਪਣਾ ਲਹੂ ਲਗਾਓ। ਪ੍ਰਭੂ ਜੀ, ਲੋਕ ਨਿਰਾਸ਼ ਹਨ, ਉਹਨਾਂ ਨੂੰ ਆਸ ਦਿਓ। ਰੋ ਰਹੇ ਹਨ, ਉਹਨਾਂ ਨੂੰ ਖੁਸ਼ੀ ਦਿਓ। ਜੋ ਲੋਕ ਇਕੱਲੇ ਹਨ, ਉਹਨਾਂ ਨੂੰ ਆਪਣਾ ਸਾਥ ਦਿਓ। ਪ੍ਰਭੂ ਪਿਤਾ, ਇਸ ਸੰਸਾਰ ਨੂੰ ਸ਼ਾਂਤੀ ਦਿਓ। ਯੁੱਧ, ਨਫ਼ਰਤ ਅਤੇ ਹਿੰਸਾ ਖਤਮ ਕਰੋ। ਹਰ ਦੇਸ਼, ਹਰ ਸ਼ਹਿਰ ਅਤੇ ਹਰ ਘਰ ਵਿੱਚ ਸ਼ਾਂਤੀ ਲਿਆਓ। ਮੇਰੇ ਮਹਾਨ ਪਰਮੇਸ਼ਰ ਜੀ, ਅਸੀਂ ਤੁਹਾਡੀ ਮਹਿਮਾ ਕਰਦੇ ਹਾਂ। ਤੁਸੀਂ ਸਾਡੀ ਹਰ ਬੇਨਤੀ ਸੁਣੀ ਹੈ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਨੂੰ ਬਰਕਤ ਦਿਓਗੇ। ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਅਸੀਂ ਮੰਨਦੇ ਹਾਂ ਕਿ ਅਸੀਂ ਪਾਪੀ ਹਾਂ। ਜਾਣ ਬੁੱਝ ਕੇ ਜਾਂ ਅਣਜਾਣੇ ਵਿੱਚ ਜੋ ਵੀ ਗਲਤ ਕੀਤਾ, ਮਨ, ਬਚਨ ਅਤੇ ਕਰਮ ਨਾਲ ਜੋ ਵੀ ਪਾਪ ਹੋਏ, ਕਿਰਪਾ ਕਰਕੇ ਸਾਨੂੰ ਮਾਫ ਕਰੋ। ਯਿਸੂ ਮਸੀਹ ਜੀ, ਤੁਸੀਂ ਸਾਡੇ ਲਈ ਸਲੀਬ ਤੇ ਕੁਰਬਾਨ ਹੋਏ, ਸਾਡਾ ਪਾਪਾਂ ਲਈ ਆਪਣਾ ਵਗਾਇਆ। ਅੱਜ ਅਸੀਂ ਤੁਹਾਡਾ ਨਾਮ ਲੈ ਕੇ ਮਾਫੀ ਮੰਗਦੇ ਹਾਂ। ਪ੍ਰਭੂ ਜੀ, ਸਾਨੂੰ ਮਾਫ, ਸਾਨੂੰ ਸਾਫ਼ ਦਿਲ ਅਤੇ ਨਵੀਂ ਜ਼ਿੰਦਗੀ ਦਿਓ। ਪ੍ਰਭੂ ਜੀ, ਤੁਹਾਡੇ ਬਚਨ ਦੇ ਵਿੱਚ ਲਿਖਿਆ ਹੈ, ਮੰਗੋ ਅਤੇ ਤੁਹਾਨੂੰ ਦਿੱਤਾ ਜਾਵੇਗਾ। ਅੱਜ ਅਸੀਂ ਤੁਹਾਡੇ ਕੋਲ ਮੰਗਦੇ ਹਾਂ ਪਰਿਵਾਰ ਲਈ ਸਿਹਤ, ਸਾਡੇ ਬੱਚਿਆਂ ਲਈ ਬੁੱਧੀ, ਸਾਡੇ ਘਰ ਲਈ ਸ਼ਾਂਤੀ, ਸਾਡੇ ਕੰਮ ਲਈ ਬਰਕਤ, ਸਾਡੇ ਮਨ ਲਈ ਆਰਾਮ। ਪ੍ਰਭੂ ਜੀ, ਜੋ ਵੀ ਬਿਮਾਰ ਹਨ, ਉਹਨਾਂ ਨੂੰ ਚੰਗਿਆਈ ਦਿਓ। ਜੋ ਵੀ ਤਣਾਅ ਵਿੱਚ ਹਨ, ਉਹਨਾਂ ਨੂੰ ਸ਼ਾਂਤੀ ਦਿਓ। ਜੋ ਵੀ ਗਰੀਬ ਹਨ, ਉਹਨਾਂ ਨੂੰ ਆਸ਼ੀਰਵਾਦ ਦਿਓ। ਪ੍ਰਭੂ ਜੀ, ਸਾਡੇ ਪਰਿਵਾਰਾਂ ਵਿੱਚ ਪ੍ਰੇਮ ਭਰ ਦਿਓ। ਲੜਾਈ ਝਗੜੇ, ਗੁੱਸਾ ਅਤੇ ਨਫ਼ਰਤ ਦੂਰ ਕਰ ਦਿਓ। ਪਤੀ ਪਤਨੀ ਵਿੱਚ ਸਮਝ, ਬੱਚਿਆਂ ਵਿੱਚ ਆਗਿਆਕਾਰੀ, ਮਾਤਾ ਪਿਤਾ ਵਿੱਚ ਧੀਰਜ ਭਰ ਦਿਓ। ਘਰ ਵਿੱਚ ਤੁਹਾਡੀ ਸ਼ਾਂਤੀ ਅਤੇ ਖੁਸ਼ੀ ਵਸਾਓ। ਪ੍ਰਭੂ ਜੀ, ਜੋ ਲੋਕ ਕੰਮ ਤੇ ਜਾ ਰਹੇ ਹਨ, ਤੁਸੀਂ ਅੱਜ ਇਸ ਪ੍ਰਾਰਥਨਾ ਦੇ ਦੌਰਾਨ ਇਹਨਾਂ ਦੀ ਹਰੇਕ ਜ਼ਰੂਰਤ ਨੂੰ, ਹਰੇਕ ਘਟੀ ਨੂੰ, ਹਰੇਕ ਕਮੀ ਨੂੰ ਪ੍ਰਭੂ ਜੀ ਪੂਰਾ ਕਰ ਚੁੱਕੇ ਹੋ। ਮੇਰਾ ਵਿਸ਼ਵਾਸ ਹੈ, ਮੈਂ ਜਿੰਦਾ ਪ੍ਰਭੂ ਜੀ, ਜੋ ਲੋਕ ਇਸ ਪ੍ਰਾਰਥਨਾ ਦੌਰਾਨ ਆਮੀਨ ਬੋਲ ਰਹੇ ਹਨ ਜਾਂ ਆਮੀਨ ਲਿਖ ਰਹੇ ਹਨ, ਪ੍ਰਭੂ ਜੀ ਸੱਚਮੁੱਚ ਆਪਣੀਆਂ ਮੰਗੀਆਂ ਵਸਤੂਆਂ ਨੂੰ ਤੁਹਾਡੇ ਕੋਲੋਂ ਪ੍ਰਾਪਤ ਕਰ ਚੁੱਕੇ ਹਨ।
ਯੀਸ਼ੂ ਦੇ ਨਾਮ ਦੇ ਵਿੱਚ। ਔਰ ਜੋ ਲੋਕ ਪ੍ਰਭੂ ਜੀ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹਨ, ਤੁਹਾਡੇ ਰਾਜ ਦੇ ਸੇਵਾ ਦੇ ਕੰਮਾਂ ਨੂੰ ਅੱਗੇ ਵਧਾਉਂਦੇ ਹਨ। ਤੁਸੀਂ ਮਸੀਹ ਦੇ ਵਿੱਚ ਲਿਖਿਆ ਹੈ ਕਿ ਮਸੀਹ ਦੇ ਵਿੱਚ ਕੀਤੀ ਮਿਹਨਤ ਮੈਂ ਤੁਹਾਡੇ ਪਰਿਵਾਰ ਨੂੰ ਬਹੁਤਾਇਤ ਨਾਲ ਫਲ ਦੇਵਾਂਗਾ। ਉਹ ਫਲ ਇਹ ਪ੍ਰਾਪਤ ਕਰ ਚੁੱਕੇ ਹਨ ਯੀਸ਼ੂ ਦੇ ਨਾਮ ਦੇ ਵਿੱਚ। ਔਰ ਮੇਰੇ ਜਿੰਦਾ ਪਰਮੇਸ਼ਰ ਜੀ, ਸੱਚਮੁੱਚ ਜੋ ਲੋਕ ਇਸ ਪ੍ਰਾਰਥਨਾ ਦੌਰਾਨ ਆਪਣੀ ਕਮਾਈ ਦੇ ਵਿੱਚੋਂ ਬੀਜ ਨੂੰ, ਦਸਵੰਧ ਨੂੰ ਤੁਹਾਡੇ ਰਾਜ ਲਈ ਬੀਜ ਰਹੇ ਹਨ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ ਕਿ ਸੱਚਮੁੱਚ ਜੋ ਲੋਕ ਬੀਜਦੇ ਹਨ, ਉਹੀ ਵੱਢਦੇ ਹਨ। ਜੋ ਕਿਸਾਨ ਬੀਜਦਾ ਹੈ, ਉਹੀ ਆਪਣੀ ਫਸਲ ਨੂੰ ਵੱਢਦਾ ਹੈ। ਸੱਚਮੁੱਚ ਪੁਰਸ਼, ਜਿੰਦਾ ਖੁਦਾ, ਤੁਹਾਡੇ ਕੰਮਾਂ ਲਈ ਇਹਨਾਂ ਨੇ ਬੀਜਿਆ। ਤੁਸੀਂ ਜਾਣਦੇ ਹੋ ਕਿ ਕਿਸ ਕਮਾਈ ਦੇ ਵਿੱਚੋਂ ਬੀਜ ਆਇਆ। ਤੁਸੀਂ ਕਿਹਾ, ਜੋ ਹੰਝੂਆਂ ਦੇ ਨਾਲ ਬੀਜਦਾ ਹੈ, ਉਹ ਆਪਣੀ ਘਟੀ ਦੇ ਵਿੱਚ ਵੀ ਬੀਜਦੇ ਹਨ ਅਤੇ ਉਹ ਇੱਕ ਦਿਨ ਜੈਕਾਰਿਆਂ ਨਾਲ ਵੱਢਣਗੇ। ਇਹ ਬੀਜ ਨੂੰ ਪ੍ਰਭੂ ਜੀ ਤੁਹਾਡਾ ਆਤਮਾ ਬਲੈਸ ਕਰ ਚੁੱਕਾ ਹੈ। ਜਿਸ ਕਮਾਈ ਦੇ ਵਿੱਚੋਂ ਆਇਆ, ਜਿਸ ਹੱਥਾਂ ਨਾਲ ਬੀਜਿਆ, ਉਸ ਕਮਾਈ ਦੇ ਅੰਦਰ ਬਰਕਤ ਠਹਿਰ ਚੁੱਕੀ ਹੈ। ਉਹਨਾਂ ਹੱਥਾਂ ਦੇ ਕੰਮਾਂ ਉੱਪਰ ਬਰਕਤ ਆ ਚੁੱਕੀ ਹੈ। ਜਿਸ ਤਰ੍ਹਾਂ ਇਸਹਾਕ ਨੇ ਬੀਜਿਆ, ਉਸੇ ਸਾਲ ਫਲ ਪ੍ਰਾਪਤ ਕੀਤਾ, ਇਹ ਵੀ ਆਪਣੇ ਬੀਜ ਦਾ ਫਲ ਪ੍ਰਾਪਤ ਕਰ ਚੁੱਕੇ ਹਨ। ਤੁਸੀਂ ਇੰਨਾ ਦੇ ਚੁੱਕੇ ਹੋ ਕਿ ਇਹਨਾਂ ਦੇ ਕੋਲ ਰੱਖਣ ਦੇ ਲਈ ਜਗ੍ਹਾ ਨਹੀਂ ਹੈਗੀ। ਇਹ ਵਾਅਦੇ ਤੁਸੀਂ ਇਹਨਾਂ ਦੇ ਜੀਵਨਾਂ ਵਿੱਚ ਪੂਰੇ ਕਰ ਚੁੱਕੇ ਹੋ। ਜੋ ਲੋਕ ਪ੍ਰਭੂ ਜੀ ਪੜ੍ਹਾਈ ਲਈ, ਕੰਮਾਂ ਲਈ ਘਰਾਂ ਤੋਂ ਬਾਹਰ ਨਿਕਲ ਰਹੇ ਹਨ, ਰਸਤਿਆਂ ਵਿੱਚ ਹਨ, ਮੈਂ ਅੱਜ ਪ੍ਰਾਰਥਨਾ ਕਰਦਾ ਹਾਂ ਕਿ ਉਹ ਸਹੀ ਸਲਾਮਤ ਆਪਣੇ ਘਰ ਵਿੱਚ ਵਾਪਸ ਆਉਣ। ਧੰਨਵਾਦ, ਤੁਸੀਂ ਸਾਡੀ ਪ੍ਰਾਰਥਨਾ ਸੁਣ ਕੇ ਪੂਰਾ ਕੀਤਾ। ਧੰਨਵਾਦ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਕਮੈਂਟ ਵਿੱਚ ਆਮੀਨ ਲਿਖੋ। ਯੀਸ਼ੂ ਮਸੀਹ ਦੇ ਜਿੰਦਾ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।